ਅੱਜ ਸਥਾਨਕ ਰਾਮਲੀਲਾ ਗਰਾਊਂਡ ਵਿੱਚ ਜ਼ਿਲ੍ਹਾ ਪ੍ਰਧਾਨ ਰਕੇਸ਼ ਕੁਮਾਰ ਜੈਨ ਦੀ ਅਗਵਾਈ ਵਿੱਚ ਬੀਜੇਪੀ ਆਗੂਆਂ ਵੱਲੋਂ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਕੇ ਤਿੰਨ ਸਾਲ ਦਾ ਮੰਗਿਆ ਹਿਸਾਬ।
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਜਨਤਾ ਪੁੱਛ ਰਹੀ ਸਵਾਲ, ਜਨਤਾ ਪੁੱਛ ਰਹੀ ਸਵਾਲ, ਜਨਤਾ ਪੁੱਛ ਰਹੀ ਸਵਾਲ।
ਦੇਖੋ, ਅੱਜ ਦੇ ਪੂਰੇ ਤਿੰਨ ਸਾਲ ਪਹਿਲਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਭਗਤ ਸਿੰਘ ਜੀ ਦੇ ਪਿੰਡ ਜਾ ਕੇ ਖਟਕੜ ਕਲਾਂ ਦੇ ਵਿੱਚ ਸਹੁੰ ਚੱਕੀ ਸੀ ਔਰ ਉਹਨਾਂ ਨੇ ਉੱਥੇ ਜਿਹੜੇ ਸਹੁੰ ਚੱਕਣ ਤੋਂ ਪਹਿਲਾਂ ਜੋ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੰਜਾਬ ਸਰਕਾਰ ਨੇ ਨਹੀਂ ਪੂਰਾ ਕੀਤਾ। ਉਹਨਾਂ ਨੇ ਕਿਹਾ ਸੀ ਵੀ ਹਜ਼ਾਰ ਰੁਪਈਆ ਬੀਬੀਆਂ ਦੇ ਖਾਤੇ 'ਚ ਪਾਵਾਂਗੇ। ਉਹਨਾਂ ਨੇ ਕਿਹਾ ਸੀ ਵੀ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਨਸ਼ਾ ਖਤਮ ਕਰਾਂਗੇ। ਉਹਨਾਂ ਨੇ ਕਿਹਾ ਸੀ ਅਸੀਂ ਚੌਵੀ ਘੰਟੇ ਜਿਹੜੀ ਹੈਗੀ ਹੈ ਸਾਰੇ ਲੋਕਾਂ ਨੂੰ ਬਿਜਲੀ ਸਪਲਾਈ ਦੇਵਾਂਗੇ ਔਰ ਵਪਾਰੀ ਲੋਕਾਂ ਨੂੰ ਪੰਜ ਰੁਪਏ ਯੂਨਿਟ ਬਿਜਲੀ ਦੇਵਾਂਗੇ। ਉਹਨਾਂ ਨੇ ਕਿਹਾ ਸੀ ਅਸੀਂ ਤਿੰਨ ਮਹੀਨੇ ਆਪਣਾ ਜਿਹੜਾ ਹੈਗਾ ਬੇਅਦਬੀ ਦੇ ਜਿਹੜੇ ਲੋਕ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਉਹਨਾਂ ਨੂੰ ਸਜ਼ਾ ਦਿਵਾਵਾਂਗੇ। ਉਹਨਾਂ ਨੇ ਅਜਿਹੇ ਨਹੀਂ ਕਿ ਵੀ ਜਿਵੇਂ ਕਿਹਾ ਸੀ ਅਸੀਂ ਵੀਆਈਪੀ ਕਲਚਰ ਨਹੀਂ ਕਰਾਂਗੇ ਪੰਜਾਬ ਦੇ ਵਿੱਚ, ਅਜਿਹੇ ਬਹੁਤ ਉਹਨਾਂ ਨੇ ਯਾਨੀ ਕਿ ਜਿਹੜੇ ਲੋਕਾਂ ਨੂੰ ਲੁਭਾਵਣੇ ਸੁਪਨੇ ਦਿਖਾਏ ਸੀ। ਅੱਜ ਇੱਕ ਵੀ ਸੁਪਨਾ ਉਹਨਾਂ ਨੇ ਪੂਰਾ ਨਹੀਂ ਹੋਇਆ। ਅੱਜ ਉਹਦੇ ਵਿੱਚ ਸਾਰੇ ਜੇ ਪੰਜਾਬ ਦੇ ਯਾਨੀ ਕਿ ਵੀ ਹਰ ਇੱਕ ਮੰਡਲ ਦੇ ਵਿੱਚ, ਹਰ ਇੱਕ ਪਿੰਡ ਪਿੰਡ ਦੇ ਵਿੱਚ ਲੋਕ ਇਹ ਯਾਨੀ ਕਿ ਪੰਜਾਬ ਸਰਕਾਰ ਤੋਂ ਪੁੱਛ ਕਰ ਰਹੇ ਹਨ ਕਿ ਵੀ ਪੰਜਾਬ ਸਰਕਾਰ ਅੱਜ ਯਾਨੀ ਕਿ ਵੀ ਜੋ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਸਾਡੇ ਕਿਉਂ ਨਹੀਂ ਪੂਰੇ ਕਰ ਰਹੇ। ਜੋ ਸਰਕਾਰਾਂ ਨੇ ਯਾਨੀ ਕਿ ਸਾਨੂੰ ਕਿਹਾ ਸੀ ਵੀ ਅਸੀਂ ਤੁਹਾਨੂੰ ਇਹ ਕੁਛ ਦਵਾਂਗੇ। ਦੇਖੋ, ਹੁਣ ਭਾਰਤੀ ਜਨਤਾ ਪਾਰਟੀ ਸਰਕਾਰ ਦਿੱਲੀ ਦੇ ਵਿੱਚ ਬਣੀ, ਭਾਰਤੀ ਜਨਤਾ ਪਾਰਟੀ ਸਰਕਾਰ ਬਣੀ ਨੂੰ ਹਜੇ ਮਹੀਨਾ ਵੀ ਨਹੀਂ ਹੋਇਆ। ਪੱਚੀ ਸੌ ਰੁਪਈਆ ਬੀਬੀਆਂ ਦੇ ਖਾਤੇ 'ਚ ਪਾਉਣ ਦਾ ਉਹਨਾਂ ਨੇ ਵਾਅਦਾ ਕੀਤਾ ਸੀ ਔਰ ਅੱਠ ਤਰੀਕ ਨੂੰ, ਅੱਠ ਮਾਰਚ ਵਾਲੇ ਦਿਨ ਮਹਿਲਾ ਦਿਵਸ ਦੇ ਮੌਕੇ ਦੇ ਉੱਤੇ ਇਕਵੰਜਾ ਸੌ ਕਰੋੜ ਰੁਪਏ ਦਾ ਜਿਹੜਾ ਹੈਗਾ ਬਜਟ ਭੈਣਾਂ ਦੇ ਵਾਸਤੇ ਖਾਤੇ ਯਾਨੀ ਕਿ ਵੀ ਕਰਕੇ ਔਰ ਉਹ ਜਿਹੜਾ ਹੈਗਾ ਸ਼ੁਰੂਆਤ ਜਿਹੜੀ ਹੈਗੀ ਹੈ ਉਹ ਕਰਤੀ। ਤੇ ਇਸ ਕਰਕੇ ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਹੈ ਉਹ ਕਰਕੇ ਦਿਖਾਉਂਦੀ ਹੈ, ਪਰ ਇਹ ਝੂਠਿਆਂ ਦੀ ਸਰਕਾਰ ਜਿਹੜੀ ਹੈ ਇਹ ਪੰਜਾਬ ਦੇ ਵਿੱਚ ਲੋਕਾਂ ਨੂੰ ਝੂਠ ਬੋਲ ਬੋਲ ਕੇ ਵੀ ਅਸੀਂ ਐਂ ਕਰਾਂਗੇ ਨਸ਼ਾ, ਅੱਜ ਨਸ਼ਾ ਪਿਛਲੇ ਤਿੰਨ ਸਾਲ ਤੋਂ ਸਰਕਾਰ ਸੁੱਤੀ ਪਈ ਹੈ। ਪੰਜਾਬ ਦੇ ਵਿੱਚ ਨਸ਼ਾ ਹਰ ਇੰਨੇ ਕੁ ਚੱਪੇ ਚੱਪੇ ਤੇ ਹੋਇਆ ਪਿਆ। ਅੱਜ ਗੁੰਡਾਗਰਦੀ, ਆਪਾਂ ਕਿ ਗੈਂਗਸਟਰਵਾਦ ਰੋਜ਼ਾਨਾ ਕੋਈ ਨਾ ਕੋਈ, ਹੁਣ ਕੱਲ੍ਹ ਆਪਾਂ ਜੇ ਕਹੀਏ ਹਰਮੰਦਰ ਆਪਣੇ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਹਮਲਾ ਹੋਇਆ, ਰੋਜ਼ਾਨਾ ਕੋਈ ਨਾ ਕੋਈ ਗੈਂਗਸਟਰ ਦੁਆਰਾ ਕਿਸੇ ਨਾ ਕਿਸੇ ਹਿੰਦੂ ਲੀਡਰ ਦੀ ਜਾਂ ਕਿਸੇ ਵੀ ਉਸ ਦੀ ਹੱਤਿਆ ਕੀਤੀ ਜਾ ਰਹੀ ਹੈ। ਅੱਜ ਪੰਜਾਬ ਸਰਕਾਰ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਜੋ ਤੁਸੀਂ ਵਾਅਦੇ ਕੀਤੇ ਸੀ ਉਹ ਪੂਰੇ ਕਰੋ। ਅਸੀਂ ਇਸ ਕਰਕੇ ਅੱਜ ਸਾਰੇ ਭਾਰਤੀ ਜਨਤਾ ਪਾਰਟੀ ਬੁਢਲਾਡਾ ਮੰਡਲ, ਸਾਡੇ ਕੁਸ਼ਦੀਪ ਸ਼ਰਮਾ ਜੋ ਹੈਗੇ ਮੰਡਲ ਪ੍ਰਧਾਨ ਦੀ ਅਗਵਾਈ 'ਚ ਸਾਰੇ ਇੱਥੇ ਇਕੱਠੇ ਹੋਏ ਆ ਔਰ ਸਾਰਿਆਂ ਨੇ ਜੇ ਯਾਨੀ ਕਿ ਜਿਹੜਾ ਹੈਗਾ ਇੱਥੇ ਬੁਢਲਾਡਾ ਮੰਡਲ ਦੇ ਵਿੱਚ ਇਹ ਇੱਕ ਰੋਸ ਪ੍ਰਦਰਸ਼ਨ ਕੀਤਾ।
ਤੁਸੀਂ ਨਸ਼ਿਆਂ ਦੀ ਗੱਲ ਕਰ ਰਹੇ ਹੋ, ਨਸ਼ਾ ਉੱਤੇ ਪੰਜਾਬ ਕਹਿੰਦਾ ਸੀ ਇੱਕ ਮੁਹਿੰਮ ਚਲਾਈ ਹੈ ਜੰਗ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਉੱਤੇ ਐਕਸ਼ਨ ਪੁਲਿਸ ਲੈ ਰਹੀ ਹੈ, ਲਗਾਤਾਰ ਰੇਡਾਂ ਪੈ ਰਹੀਆਂ, ਪ੍ਰਾਪਰਟੀਆਂ ਢਾਈਆਂ ਜਾ ਰਹੀਆਂ ਨਸ਼ੇ ਵਿਰੋਧੀਆਂ ਦਾ। ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਨਸ਼ੇ ਤੋਂ ਕੋਈ ਕੰਮ ਨਹੀਂ ਕਰ ਰਹੀ।
ਦੇਖੋ ਜੀ, ਨਸ਼ਿਆਂ ਤੇ ਕੰਮ ਜੇ ਸਰਕਾਰ ਤਿੰਨ ਸਾਲ ਹੋ ਗਏ ਸੀ ਤਾਂ ਇਹਦਾ ਮਤਲਬ ਤਿੰਨ ਸਾਲ ਪਹਿਲਾਂ ਨਸ਼ੇ ਬਕਾ ਰਹੀ ਸੀ ਫਿਰ ਸਰਕਾਰ।
ਸਰਕਾਰ ਨੂੰ ਬਣੇ ਨੂੰ ਤਿੰਨ ਸਾਲ ਹੋ ਗਏ ਨਾ, ਇਹਦਾ ਮਤਲਬ ਸਰਕਾਰ ਤਿੰਨ ਸਾਲ ਪਹਿਲਾਂ ਨਸ਼ੇ ਬਕਿਆ ਰਹੀ ਸੀ ਤੇ ਹੁਣ ਸਰਕਾਰ ਨੂੰ ਯਾਨੀ ਕਿ ਵੀ ਤਿੰਨ ਸਾਲਾਂ ਬਾਅਦ ਜਾਗ ਆਈ ਹੈ ਵੀ ਨਸ਼ੇ ਦੇ ਖਿਲਾਫ।
ਉਹ ਤਾਂ ਕਹਿ- ਸਰਕਾਰ ਕਹਿ ਰਹੀ ਹੈ ਕਿ ਇਹ ਪੁਰਾਣੇ ਕੰਮ- ਸਰਕਾਰਾਂ ਜਿਹੜੀਆਂ ਸੀਗੀਆਂ, ਉਹਨਾਂ ਨੇ ਸ਼ੁਰੂ ਕਰਾਇਆ ਹੈ, ਉਹਨਾਂ ਨੂੰ ਥੋੜਾ ਸਮਾਂ ਲੱਗਣਾ ਹੀ ਹੈ ਕੰਮ ਕਰਨ ਲੱਗੇ ਕੋਈ ਵੀ ਜੀ।
ਫਿਰ ਤਿੰਨ ਨਹੀਂ, ਤਿੰਨ ਸਾਲ ਲੱਗ ਗਏ ਯਾਨੀ ਕਿ ਵੀ ਤਿੰਨ ਸਾਲ ਤਾਂ ਬਹੁਤ ਟਾਈਮ ਹੁੰਦਾ ਯਾਨੀ ਕਿ ਵੀ। ਨਸ਼ਾ ਤਾਂ ਕਹਿੰਦੇ ਸੀ ਅਸੀਂ ਇੱਕ ਹਫ਼ਤੇ 'ਚ ਖਤਮ ਕਰ ਦਾਂਗੇ। ਇਹਨਾਂ ਨੇ ਗੱਲ ਕਹੀ ਸੀ ਯਾਨੀ ਕਿ ਵੀ ਆਪਣਾ ਖਟਕੜ ਕਲਾਂ ਦੇ ਵਿੱਚ ਜਾ ਕੇ ਭਗਤ ਸਿੰਘ ਦੇ ਜੱਦੀ ਪਿੰਡ ਦੇ ਵਿੱਚ ਬੈਠ ਕੇ ਉੱਥੇ ਸਹੁੰ ਚੱਕ ਕੇ ਗੱਲ ਕਹੀ ਸੀ ਵੀ ਮੈਂ ਤਿੰਨ ਯਾਨੀ ਕਿ ਜਿਹੜਾ ਹੈਗਾ ਨਸ਼ਾ ਇੱਕ ਹਫ਼ਤੇ ਦੇ ਵਿੱਚ ਖਤਮ ਕਰੂੰਗਾ, ਤਿੰਨ ਮਹੀਨਿਆਂ 'ਚ ਖਤਮ ਕਰੂੰਗਾ, ਪਰ ਤਿੰਨ ਸਾਲ ਟੱਪ ਗਏ ਉਸ ਨਸ਼ੇ ਨੂੰ। ਐਡਾ ਕਿੱਡਾ ਯਾਨੀ ਕਿ ਪੁਲਿਸ ਦਾ ਯਾਨੀ ਕਿ ਹੋਇਆ। ਅੱਜ ਯਾਨੀ ਕਿ ਵੀ ਠੀਕ ਹੈ, ਪ੍ਰੋਪਰਟੀ ਢਾਈ ਜਾ ਰਹੀਆਂ ਨੇ, ਫਿਰ ਵੀ ਨਸ਼ੇ ਦਾ ਵਪਾਰ ਤਾਂ ਫਿਰ ਵੀ ਚੱਲ ਰਿਹਾ, ਰੋਜ਼ਾਨਾ ਕੋਈ ਨਾ ਕੋਈ ਬੰਦੇ ਫੇਰ ਫੜੇ ਜਾ ਰਹੇ ਨੇ। ਇਹਦਾ ਮਤਲਬ ਕਿਤੇ ਨਾ ਕਿਤੇ ਅੱਜ ਫਿਰ ਵੀ ਲੂਪ ਹੋਲ ਹੈਗੇ ਨੇ ਸਰਕਾਰ ਦੇ ਵਿੱਚ।
ਦੇਖੋ, ਪੰਜਾਬ ਸਰਕਾਰ ਲੋਕਾਂ ਨਾਲ ਝੂਠੇ ਵਾਅਦੇ ਕਰਕੇ, ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ, ਲੋਕਾਂ ਨੇ ਉਹ ਸਬਜ਼ ਬਾਗਾਂ ਦੇ ਚੱਕਰ ਚ ਆ ਕੇ ਪੂਰਨ ਬਹੁਮਤ ਨਾਲ ਪੰਜਾਬ 'ਚ ਸਰਕਾਰ ਬਣਾਈ।
ਭਾਰਤੀ ਜਨਤਾ ਪਾਰਟੀ Budhlada ਮੰਡਲ ਵਿੱਚ ਸਾਡੇ ਕੁਲਦੀਪ ਸ਼ਰਮਾ ਮੰਡਲ ਪ੍ਰਧਾਨ ਦੀ ਅਗਵਾਈ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਖਿਲਾਫ ਦਿੱਤਾ ਜਾ ਰਿਹਾ।
ਹੁਣ ਪੰਜਾਬ ਸਰਕਾਰ ਦਾ ਪੂਰਜ ਕਾ ਪੂਰਨ ਜਿਹੜਾ ਕਾਰਜਕਾਲ ਹੈ, ਉਹ ਚੋਂ ਲਗਭਗ ਸੱਠ ਪਰਸੈਂਟ ਤੋਂ ਵੱਧ ਕਾਰਜਕਾਲ ਉਹ ਲੰਘ ਚੁੱਕਿਆ, ਪਰ ਸੱਠ ਪਰਸੈਂਟ ਦੇ ਵਿੱਚ ਵੀ ਇਹਨਾਂ ਨੇ ਆਪਦੇ ਉਹਨਾਂ ਚੋਂ ਛੇ ਵਾਅਦੇ ਵੀ ਕੋਈ ਐਸੇ ਪੂਰੇ ਨਹੀਂ ਕਰੇ ਜਿਹੜੇ ਪੰਜਾਬ ਨਾਲ ਸਿੱਧੇ ਸੰਬੰਧਿਤ ਹੋਣ।
ਸਾਰੇ ਨੌਜਵਾਨਾਂ ਨੇ ਯਾਨੀ ਕਿ ਸਾਰੇ Budhlada ਟੀਮ ਨੇ ਇਸ ਵੱਧ ਚੜ੍ਹ ਕੇ ਭਾਗ ਲਿਆ ਔਰ ਪੰਜਾਬ ਸਰਕਾਰ ਨੂੰ ਅੱਜ ਤਿੰਨ ਸਾਲ ਜਿਹੜੇ ਹੈਗੇ ਨੇ ਬਣੀ ਨੂੰ ਹੋ ਗਏ ਤੇ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਤਿੰਨ ਸਾਲ ਹੋ ਗਏ ਯਾਨੀ ਕਿ ਵੀ ਸਰਕਾਰ ਬਣੀ ਨੂੰ, ਇਹਨਾਂ ਨੇ ਕਿਹਾ ਸੀ ਵੀ ਹਜ਼ਾਰ ਰੁਪਈਆ ਅਸੀਂ ਬੀਬੀਆਂ ਦੇ ਖਾਤੇ 'ਚ ਪਾਵਾਂਗੇ ਤੇ ਉਹ ਹਜ਼ਾਰ ਰੁਪਈਆ ਨਹੀਂ ਪਾਇਆ।
ਨਾ ਬੀਬੀਆਂ ਨੂੰ ਪੈਸੇ ਪਾਏ, ਨਾ ਕੋਈ ਇਹਨਾਂ ਨੇ ਨਸ਼ੇ ਦੀ ਚੇਨ ਤੋੜੀ, ਨਾ ਇਹਨਾਂ ਨੇ ਕੋਈ ਕਿਸੇ ਵੀ ਇਸ ਲੈਵਲ ਤੇ ਗੈਂਗਸਟਰਵਾਦ ਨੂੰ ਨੱਥ ਪਾਈ। ਕਹਿਣ ਦਾ ਮਤਲਬ ਲੋਕ ਇੰਨੇ ਨਿਰਾਸ਼ ਨੇ, ਸਾਡੇ ਕੋਲ ਵਾਰ-ਵਾਰ ਇਸ ਗੱਲ ਕਰਕੇ ਆਉਂਦੇ ਸੀ ਵੀ ਤੁਸੀਂ ਘੱਟੋ ਘੱਟ ਬੀਜੇਪੀ ਕਿਹੋ ਜਿਹੀ ਸੁਹਿਰਦ ਪਾਰਟੀ ਹੈ ਜਿਹਦਾ ਸ਼ਾਸਨ ਹਿੰਦੁਸਤਾਨ ਚੱਲਦੇ ਨੂੰ ਬਾ ਕਮਾਲ ਲੰਬਾ ਸਮਾਂ ਹੋ ਗਿਆ, ਵੀ ਤੁਸੀਂ ਇਸ ਬਾਰੇ ਕੁਝ ਬੋਲਦੇ ਹੀ ਨਹੀਂ।
ਇਹਨਾਂ ਨੇ ਕਿਹਾ ਸੀ ਵੀ ਅਸੀਂ ਚੁਟਕੀ ਮਾਰਦੇ ਯਾਨੀ ਕਿ ਜਿਹੜਾ ਹੈਗਾ ਅਸੀਂ ਯਾਨੀ ਕਿ ਯਾਨੀ ਕਿ ਜਿਹੜਾ ਹੈਗਾ ਐਮਐਸਪੀ ਦੇਵਾਂਗੇ ਤੇਈ ਫਸਲਾਂ ਤੇ। ਇਹਨਾਂ ਨੇ ਤੇਈ ਫਸਲਾਂ ਦੀ ਐਮਐਸਪੀ ਕਿਉਂ ਨਹੀਂ ਦਿੱਤੀ?
ਤਾਂ ਸਾਡੀ ਹਾਈ ਕਮਾਂਡ ਨੇ ਹਰੇਕ ਮੰਡਲ ਲੈਵਲ ਤੇ ਇਹ ਧਰਨਿਆਂ ਦਾ ਆਯੋਜਨ ਕੀਤਾ ਸੀ ਤਾਂ ਕਿ ਜਾ ਕੇ ਪੰਜਾਬ ਦੀ ਬੋਲੀ ਅੰਨੀ ਸਰਕਾਰ ਨੂੰ ਘੱਟੋ ਘੱਟ ਇਸ ਗੱਲ ਦਾ ਇਲਮ ਹੋ ਸਕੇ ਵੀ ਸੱਠ ਪਰਸੈਂਟ ਤੋਂ ਵੱਧ ਸਮਾਂ ਟਪਾ ਕੇ ਅਸੀਂ ਲੋਕਾਂ ਨੂੰ ਸਭ ਜਵਾਬ ਦਿਖਾ ਕੇ ਆਏ, ਹੋਰ ਸਮਾਂ ਨਹੀਂ ਟਪਾ ਸਕਦੇ।
ਇਹਨਾਂ ਨੇ ਕਿਹਾ ਸੀ ਅਸੀਂ ਯਾਨੀ ਕਿ ਵੀ ਨਸ਼ਾ ਜਿਹੜਾ ਹੈਗਾ ਤਿੰਨ ਮਹੀਨਿਆਂ 'ਚ ਖਤਮ ਕਰ ਦਾਂਗੇ। ਜਿਸ ਦਿਨ ਅੱਜ ਤੋਂ ਯਾਨੀ ਕਿ ਤਿੰਨ ਸਾਲ ਪਹਿਲਾਂ ਭਗਵੰਤ ਮਾਨ ਜੀ ਜਿਹੜੀ ਆਪਣੇ ਸਾਡੇ ਇਸ ਪੰਜਾਬ ਦੇ ਸੂਬੇ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਭਗਵਾਨ ਆਪਣੇ ਭਗਤ ਸਿੰਘ ਜੀ ਦੇ ਯਾਨੀ ਕਿ ਵੀ ਪਿੰਡ ਖਟਕੜ ਕਲਾਂ 'ਚ ਜਾ ਕੇ ਸਹੁੰ ਚੱਕੀ ਸੀ ਵੀ ਮੈਂ ਸਾਰੇ ਕੰਮ ਜਿਹੜੇ ਹੈਗੇ ਨੇ ਪਹਿਲ ਦੇ ਆਧਾਰ ਤੇ ਕਰੂੰਗਾ। ਪਰ ਉਹ ਅੱਜ ਯਾਨੀ ਕਿ ਭਗਵੰਤ ਮਾਨ ਜੀ ਯਾਨੀ ਕਿ ਪਿੰਡ ਜਾ ਕੇ ਕੀ ਇਹ ਯਾਨੀ ਕਿ ਸੋਹਾਂ ਸਾਰੇ ਸੱਚੀਆਂ ਹੋ ਗਈਆਂ ਉਹਨਾਂ ਦੀਆਂ?
ਦੂਸਰੀ ਗੱਲ ਰਹੀ ਨਸ਼ਿਆਂ ਵਾਲੀ, ਇਕੱਲੇ ਇੱਕ ਕੋਈ ਪਹਿਲਾਂ ਬੰਦਾ ਐਫ I R ਹੋਈ ਹੈ, ਕਿਸੇ ਦਾ ਹੋਰ ਹੈ, ਉਹਦੇ ਚੱਕ ਕੇ ਤੁਸੀਂ ਘਰ ਢਾਹ ਤਾ, ਵੱਡੇ ਵੱਡੇ ਮਗਰਮੱਛ ਫੜਨ ਕੰਨੀਓ ਪਏ ਨੇ।
ਕਿਉਂ ਨਹੀਂ ਉਹਨਾਂ ਨੇ ਵਾਅਦੇ ਪੂਰੇ ਕੀਤੇ? ਅੱਜ ਅਸੀਂ ਇਹ ਭਾਰਤੀ ਜਨਤਾ ਪਾਰਟੀ ਦੇ ਮਾਧਿਅਮ ਤੋਂ ਅਸੀਂ ਕਹਿੰਦੇ ਹਾਂ ਵੀ ਯਾਨੀ ਕਿ ਵੀ ਜਿਹੜਾ ਹੈਗਾ ਜਿਹੜਾ ਉਹਨਾਂ ਨੇ ਯਾਨੀ ਕਿ ਜਿਹੜੇ ਵੀ ਜਿੰਨੇ ਵੀ ਉਹ ਵਾਅਦੇ ਪੂਰੇ ਕੀਤੇ ਕੱਟੇ ਸੀ ਉਹਨਾਂ ਨੇ, ਉਹਨਾਂ ਨੂੰ ਪੂਰਾ ਕਰੋ।
ਪੰਜਾਬ ਸਰਕਾਰ ਨੂੰ ਸਭ ਪਤਾ, ਇਹ ਕਹਿੰਦੇ ਲੋਕੀ ਲੋਕੀ ਝੂਠੀਆਂ ਇਤਲਾਹ ਨੂੰ ਦੂਜੇ ਦੂਜੇ ਬੰਦਾ ਇਤਲਾਹ ਦਿਓ ਅਸੀਂ ਫੜਾਂਗੇ, ਦੂਜਾ ਬੰਦਾ ਉਹਦਾ ਬੈਰ ਕੇ ਨਾਲ ਕਿਉਂ ਪਾਊਗਾ?
ਇਹੀ ਅੱਜ ਸਾਡੀ ਯਾਨੀ ਕਿ ਮੰਗ ਜਿਹੜੀ ਹੈਗੀ ਆ, ਉਹਦੇ ਵਾਸਤੇ ਅਸੀਂ ਅੱਜ
ਜਿਹਦੇ ਹਾਲਾਤ ਤੁਸੀਂ ਪਹਿਲਾਂ ਦੇਖੇ ਨੇ। ਪੰਜਾਬ ਦਾ ਹਾਲ ਇਹ ਹੋ ਰਿਹਾ, ਤਿੰਨ ਧੀਆਂ ਭੈਣਾਂ ਇੱਕ ਦਿਨ ਚ ਮਾਰੀਆਂ ਗਈਆਂ, ਜਿਹਨਾਂ ਚੋਂ ਆਪਣੇ ਲਾਗ ਲਾ ਇੱਕ ਮੌੜ ਦੀ ਵੀ।
ਦੋ ਮਿੰਟ
ਇਸ ਗੱਲ ਲਈ ਪੰਜਾਬ ਸਰਕਾਰ ਨੂੰ ਬੇਨਤੀ ਤੇ ਚੇਤਾਵਨੀ ਦੋਨੇ ਗੱਲਾਂ ਦਿੰਦੇ ਆ ਵੀ ਐਦਾਂ ਜੰਗਲ ਰਾਜ ਸਰਕਾਰ ਦਾ ਨਹੀਂ ਚੱਲੂਗਾ। ਸਾਡੀ ਪਾਰਟੀ ਇਕਮੁੱਠ ਹੋ ਕੇ ਇਹਨਾਂ ਦੇ ਘਿਨਾਉਣੇ ਕੰਮਾਂ ਦਾ ਵਿਰੋਧ ਕਰੂਗੀ। ਇੰਨਾ ਕਹਿੰਦਾ ਹੋਇਆ, ਬੀਜੇਪੀ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਦੇਖੋ ਜੀ, ਇਹ ਜਿਹੜਾ ਸਰਕਾਰ ਆਪਾਂ ਕਹਿੰਦੇ ਕੰਮ ਕਰ ਰਹੀ ਹੈ, ਪਹਿਲਾਂ ਵੀ ਸਾਡੇ ਸੀਨੀਅਰ ਆਗੂ ਸਾਡੇ ਬੀਜੇਪੀ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਵੀ ਬੋਲ ਚੁੱਕੇ ਨੇ ਕਿ ਇਹ ਇੱਕ ਦਿਖਾਵਾ ਹੈ। ਤਿੰਨ ਸਾਲ ਇਹਨਾਂ ਦੇ ਲੰਘ ਚੁੱਕੇ ਨੇ। ਜੇ ਪਹਿਲਾਂ ਵੇਖਿਆ ਜਾਵੇ ਨਸ਼ਾ ਤਾਂ ਇਹ ਜਦੋਂ ਉਹਨਾਂ ਦੀ ਸਰਕਾਰ ਆਉਣ ਤੋਂ ਪਹਿਲਾਂ ਦੀ ਵਿਕਰੀ ਹੋ ਰਿਹਾ ਜਾਂ ਸਰਕਾਰ ਬਣਨ ਸਾਰ ਵੀ ਵਿਕਰੀ ਹੋ ਰਿਹਾ। ਇਹਨਾਂ ਨੇ ਇਹੀ ਸੀਗਾ ਇਹਨਾਂ ਦੇ ਮੁੱਦੇ ਵੀ ਅਸੀਂ ਸਰਕਾਰ ਸਾਡੀ ਆਉਂਦੀ ਆਉਣ ਸਾਰ ਅਸੀਂ ਜਿਹੜਾ ਸਾਡਾ ਇਹ ਨਸ਼ਿਆਂ ਦਾ ਹੈ ਵੀ ਹੜ੍ਹ, ਇਹਨੂੰ ਅਸੀਂ ਇੱਕ ਹਫ਼ਤੇ ਦੇ ਵਿੱਚ ਖਤਮ ਕਰਾਂਗੇ।
ਤਿੰਨ ਸਾਲ ਇਹ ਸੁੱਤੇ ਪਏ ਰਹੇ ਨੇ। ਹੁਣ ਇਹਨਾਂ ਨੇ ਕੀ ਦੇਖਿਆ, ਜਦੋਂ ਦਿੱਲੀ ਦੇ ਵਿੱਚ ਜਨਤਾ ਨੇ ਨਕਾਰ ਤੇ ਇਹ ਇਹਨਾਂ ਦਾ ਝੂਠ ਦਾ ਜਿਹੜਾ ਮੌਕੇ ਮੂੰਹ ਤੇ ਚੜਾਇਆ ਹੋਇਆ ਸੀ, ਤਾਰਤਾ ਲੋਕਾਂ ਨੇ। ਹੁਣ ਇਹਨਾਂ ਨੂੰ ਇਹ ਆ ਵੀ ਕੱਲ੍ਹ ਨੂੰ ਸਾਨੂੰ ਪੰਜਾਬ ਦੇ ਵਿੱਚ ਵੀ ਇਹੀ ਮਾਰਨਾ ਪਵੇ। ਉਹ ਇਹਦੇ ਕਰਕੇ ਇਹ ਜਿਹੜਾ ਲੋਕਾਂ ਨੂੰ ਭਰਮਾ ਰਹੇ ਨੇ, ਇਹ ਜਿਹੜਾ ਨਸ਼ਿਆਂ ਦਾ ਕਰ ਰਹੇ ਨੇ ਵੀ ਅਸੀਂ ਨਸ਼ਾ ਕਰਾ। ਪਹਿਲੀ ਗੱਲ, ਕੋਈ ਸੁਪਰੀਮ ਕੋਰਟ ਦਾ ਆਰਡਰ ਹੀ ਨਹੀਂ ਹੈ ਕਿਸੇ ਦੇ ਘਰ ਢਾਉਣਾ। ਉਹਦੇ ਵਿੱਚ ਕੀ ਹੈ, ਜੇ ਸੁਪਰੀਮ ਕੋਰਟ ਆਰਡਰ ਦਿੰਦੀ ਆ, ਕਿਸੇ ਨੂੰ ਕੋਈ ਫ- ਫੜਿਆ ਜਾਂਦਾ ਨਸ਼ਿਆਂ ਦਾ ਵਪਾਰੀ, ਸੁਪਰੀਮ ਕੋਰਟ ਆਰਡਰ ਕਰੂ ਵੀ ਇਹਦੀ ਜਿਹੜੀ ਪ੍ਰਾਪਰਟੀ ਆ ਉਹਨੂੰ ਸੀਜ਼ ਕਰੋ ਜਾਂ ਕੁਝ ਕਰੋ। ਇਹ ਸਰਕਾਰ ਆਪਣੀ ਮਰਜ਼ੀ ਨਾਲ ਕਰੇ। ਇਹਦੇ ਵਿੱਚ ਮੇਰਾ ਖਿਆਲ ਦੇਖੋ, ਮੈਂ ਜਿੱਥੋਂ ਤੱਕ ਹੈ ਕਿ ਹੋ ਸਕਦਾ ਨਿਰਦੋਸ਼ ਲੋਕ ਵੀ ਜਿਹੜੇ ਵਿੱਚ ਮਾਰੇ ਜਾ ਰਹੇ ਨੇ। ਜੇ ਫੜਨਾ ਤਾਂ ਮਗਰਮੱਛਾਂ ਨੂੰ ਫੜੋ, ਪਹਿਲਾਂ ਉਹਨਾਂ ਨੂੰ ਨੱਥ ਪਾਓ, ਫਿਰ ਜਾ ਕੇ ਥੱਲੇ ਵਾਲੀ ਜਿਹੜੇ ਕੋਈ ਛੋਟੇ ਮੋਟੇ ਬ- ਹੈਗੇ ਨੇ ਇਹਦੇ ਸਮਗਲਰ, ਉਹਨਾਂ ਨੂੰ ਫੜੋ। ਮੈਂ ਇਹੀ ਕਹੂੰਗਾ, ਇਹ ਸਰਕਾਰ ਹੈ ਜਿਹੜੀ ਝੂਠੀ ਸਰਕਾਰ ਹੈ। ਅੱਜ ਤੁਸੀਂ ਦੇਖੋ, ਬੀਬੀਆਂ ਵਿਲਕਦੀਆਂ ਨੇ, ਉਹਨਾਂ ਨੂੰ ਕੋਈ ਹਜ਼ਾਰ ਰੁਪਇਆ ਨਹੀਂ ਮਿਲਿਆ। ਇੱਕ ਵੀ ਵਾਅਦਾ ਅੱਜ ਤੱਕ ਵੀ ਇਹਨਾਂ ਨੇ ਆਪ ਦੀ ਸਰਕਾਰ ਨੇ ਪੂਰਾ ਨਹੀਂ ਕੀਤਾ ਤਿੰਨ ਸਾਲਾਂ ਦੇ ਵਿੱਚ। ਆ ਰਹਿ ਗਿਆ ਇਹਨਾਂ ਦਾ ਦੋ ਸਾਲ, ਉਹਦੇ ਵਿੱਚ ਵੀ ਲੋਕ ਹੁਣ ਆ ਪੂਰਾ ਮਨ ਬਣਾਈ ਬੈਠੇ ਨੇ। ਇਹਨਾਂ ਨੂੰ ਪੰਜਾਬ ਚੋਂ ਚੱਲਦਾ ਕਰਕੇ ਅਸੀਂ ਆਪਣੀ ਬੀਜੇਪੀ ਦੀ ਸਰਕਾਰ ਬਣਾਵਾਂਗੇ, ਜਿਹਦੇ ਨਾਲ ਅਸੀਂ ਪੰਜਾਬ ਦੇ ਮਾਹੌਲ ਨੂੰ ਇੱਕਦਮ ਵਧੀਆ ਅ, ਤੰਦਰੁਸਤ ਪੰਜਾਬ ਬਣਾ ਕੇ ਦੁਬਾਰੇ ਵਧੀਆ ਮਾਹੌਲ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।